ਅੱਜ ਅਸੀਂ ਖੜੇ ਹਾਂ ਮੋਹਾਲੀ ਦੇ ਪਿੰਡ ਬਲੌਂਗੀ, ਜਿੱਥੇ ਪੁਲਿਸ ਅਤੇ CIA ਸਟਾਫ ਅਤੇ ਬਦਮਾਸ਼ਾਂ ਵਿਚਾਲੇ ਇੱਕ ਮੁੱਠਭੇੜ ਹੋਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਜਿਹੜੇ ਕਿ ਬਟਾਲਾ ਪੁਲਿਸ ਵੱਲੋਂ ਇੱਕ ਸ਼ਰਨਜੀਤ ਨਾਮ ਦਾ ਅਪਰਾਧੀ ਜਿਹੜਾ ਕਿ ਹੈਗਾ, ਉਸ ਦਾ ਪਿੱਛਾ ਕੀਤਾ ਜਾ ਰਿਹਾ ਸੀ ਤੇ ਉਸ ਪਿੱਛੇ ਦੇ ਪਿੱਛਾ ਕਰਦੇ ਦੌਰਾਨ ਉਸ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਤੇ ਭੱਜਦੇ ਹੋਏ ਉਹ ਮੋਹਾਲੀ ਦੇ ਪਿੰਡ ਜਿਹੜਾ ਕਿ ਸਥਿਤ ਗਊਸ਼ਾਲਾ ਹੈਗੀ ਹੈ, ਤੁਸੀਂ ਦੇਖ ਸਕਦੇ ਹੋ, ਉਸ ਦੇ ਵਿੱਚ ਐਂਟਰ ਕੀਤਾ ਤੇ ਐਂਟਰ ਕਰਨ ਦੇ ਬਾਅਦ ਜਿਵੇਂ ਹੀ ਉਸ ਵੱਲੋਂ ਫਾਇਰਿੰਗ ਕੀਤੀ ਗਈ ਤੇ ਜਵਾਬੀ ਕਾਰਵਾਈ ਜਿਹੜੀ ਕਿ ਬਟਾਲਾ ਪੁਲਿਸ ਤੇ ਮੋਹਾਲੀ ਦੇ CIA ਸਟਾਫ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਤੇ ਮੋਹਾਲੀ ਦੇ ਜਿਹੜਾ ਬਲੌਂਗੀ ਦੇ ਅੰਦਰ ਜਿਹੜੀ ਗਊਸ਼ਾਲਾ, ਉਸ ਦੇ ਵਿੱਚ ਉਹਨੂੰ ਘੇਰਾਬੰਦੀ ਕਰਕੇ ਤੇ ਜਵਾਬੀ ਕਾਰਵਾਈ ਕੀਤੀ ਗਈ ਤੇ ਉਸ ਦੇ ਪੈਰ ਤੇ ਗੋਲੀ ਲੱਗੀ ਹੈ। ਹਾਲਾਂਕਿ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਅਪਰਾਧੀ ਸ਼ਰਨਜੀਤ ਸਿੰਘ ਅਪਰਾਧੀ ਦਾ ਜਿਹੜਾ ਹੈਗਾ, ਇਸ UAPA ਦੇ ਤਹਿਤ ਕਈ ਮੁਕੱਦਮੇ ਦਰਜ ਨੇ। ਮੋਹਾਲੀ ਅਤੇ ਬਟਾਲਾ ਹੋਰ ਆਸ-ਪਾਸ ਦੇ ਇਲਾਕਿਆਂ 'ਚ ਤੇ ਕਈ ਮੁਕੱਦਮੇ ਇਹੋ ਅਜਿਹੇ UAPA ਦੇ ਤਹਿਤ ਦਰਜ ਨੇ ਤੇ ਪੁਲਿਸ ਵੱਲੋਂ ਇਸ ਦੀ ਲਗਾਤਾਰ ਭਾਲ ਜਾਰੀ ਸੀਗੀ ਤੇ ਕਿਸੇ ਇੱਕ ਇਨਪੁਟ ਮਿਲੀ, ਬਟਾਲਾ ਪੁਲਿਸ ਨੂੰ ਇਸ ਦੀ ਇਨਪੁਟ ਮਿਲੀ ਤੇ ਉਸ ਦੇ ਆਧਾਰ ਤੇ CIA staff Mohali ਨੂੰ ਵੀ ਇਨਫੋਰਮ ਕੀਤਾ ਗਿਆ ਤਾਂ ਇਸ ਦੀ ਘੇਰਾਬੰਦੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਘੇਰਾਬੰਦੀ ਦੇ ਦੌਰਾਨ ਇਸ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਤੇ ਭੱਜਦੇ ਹੋਏ ਜਿਹੜੀ ਬਾਲ ਗੋਪਾਲ ਗਊਸ਼ਾਲਾ, ਉਸ ਵਿੱਚ ਇਹ ਐਂਟਰ ਕੀਤਾ ਤੇ ਉਸ ਦੇ ਵਿੱਚ ਹੀ ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਤੇ ਫਾਇਰਿੰਗ ਦੇ ਦੌਰਾਨ ਦੱਸਿਆ ਜਾ ਰਿਹਾ ਕਿ ਜਿਹੜਾ ਸ਼ਰਨਜੀਤ ਸਿੰਘ ਨਾਮ ਦਾ ਜਿਹੜਾ ਅਪਰਾਧੀ ਹੈ, ਉਸ ਦੇ ਪੈਰ ਤੇ ਗੋਲੀਆਂ ਲੱਗੀਆਂ ਨੇ ਤੇ ਉਸ ਨੂੰ ਹੁਣ ਇਲਾਜ ਲਈ ਮੋਹਾਲੀ ਦੇ ਜ਼ਿਲ੍ਹਾ ਹਸਪਤਾਲ ਵਿੱਚ ਲਿਜਾਂਦਾ ਗਿਆ ਹੈ ਤੇ ਆਉਣ ਵਾਲੇ ਸਮੇਂ ਵਿੱਚ ਹੁਣ ਪਤਾ ਲੱਗੇਗਾ, ਸਪਸ਼ਟ ਹੋਏਗਾ ਕਿ ਕਾਰਵਾਈ ਜਿਹੜੀ ਕਿ ਮੋਹਾਲੀ ਜਿਹੜਾ ਕਿ ਮੁਕੱਦਮਾ ਦਰਜ ਸੀਗਾ, ਇਹਨੂੰ ਕਿਹੜੇ ਧਾਰਾਵਾਂ ਤਹਿਤ ਇੱਥੇ ਮੁਕੱਦਮਾ ਦਰਜ ਸੀ ਤੇ ਕਿੱਧਰੋਂ ਇਹਨਾਂ ਨੂੰ ਇਨਪੁਟ ਮਿਲੀ ਤੇ ਕਿਵੇਂ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ ਗਈ। ਮੋਹਾਲੀ ਤੋਂ ਮਨੀਸ਼ ਸ਼ੰਕਰ, ਜ਼ੀ ਮੀਡੀਆ।